ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਵਿਆਹਾਂ ਸ਼ਾਦੀਆਂ ਤੇ ਪਾਉਣ ਵਾਲੀਆਂ ਨੇ, ਸੋ ਵੀਡੀਓ ਨੂੰ ਲਾਸਟ ਤੱਕ ਵੇਖਣਾ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਕਿਹੜੇ ਸੂਟ ਕਿਹੜੇ ਰੰਗਾਂ ਦੇ ਵਿੱਚ ਤੇ ਕਿਹੜੇ ਕਿਹੜੇ ਡਿਜ਼ਾਈਨਾਂ ਦੇ ਵਿੱਚ ਐਡ ਕੀਤੇ ਨੇ। ਜਿਹੜੇ ਵੀ ਸੂਟਾਂ ਦੇ ਵਿੱਚ ਜੋ ਜੋ ਰੰਗ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ, ਇਹਨਾਂ ਤੋਂ ਇਲਾਵਾ ਹੋਰ ਇਹਨਾਂ ਵਿੱਚ ਰੰਗ ਨਹੀਂ ਹੈਗਾ। ਇਹ ਜਿਹੜਾ ਸੂਟ ਹੈ ਸਿੰਗਲ ਕਲਰ ਵਿੱਚ ਆਏਗਾ, full heavy sleeves, heavy bottom, heavy ਦੁਪੱਟੇ ਨਾਲ ਆਏਗਾ। ਕਲਰ ਇਹਦੇ 'ਚ ਸਿੰਗਲ ਹੈ, ਜਿਨ੍ਹਾਂ ਵਿੱਚ ਜੋ ਵੀ ਰੰਗ ਹੋਣਗੇ ਮੈਂ ਇੱਥੇ ਐਡ ਕਰ ਦਿਆਂਗੀ। ਤੁਸੀਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ, ਉਸ ਨੰਬਰ ਦਾ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਡਿਟੇਲ, ਡਿਸਕ੍ਰਿਪਸ਼ਨ, ਪ੍ਰਾਈਸ ਵਗੈਰਾ ਤੁਸੀਂ ਜਾਣਨਾ ਚਾਹੁੰਦੇ ਹੋ। ਬਾਕੀ ਜਿੰਨਾ ਦਾ ਪੋਸੀਬਲ ਹੋਏਗਾ ਮੈਂ ਇੱਥੇ ਦੱਸ ਦਿਆਂਗੀ। ਕਲੈਕਸ਼ਨਾਂ ਜਿੰਨੀਆਂ ਵੀ ਨੇ ਅੱਜ, ਇਹ ਜਿਹੜੀਆਂ ਕਲੈਕਸ਼ਨਾਂ ਫਿਲਹਾਲ ਚੱਲ ਰਹੀਆਂ ਨੇ, ਇਹ ਤੁਹਾਨੂੰ ਹੈਂਡ ਵਰਕ ਨਾਲ ਮਿਲਣਗੀਆਂ। ਦੁਪੱਟਾ ਬੜਾ ਪਿਆਰਾ ਡਬਲ ਟੋਨ ਦੇ ਵਿੱਚ, ਪੇਸਟਲ ਕਲਰਸ ਵੀ ਆਏ ਨੇ, ਬੜੇ ਸੋਹਣੇ ਨੇ। ਬਰੋਕੇਟ ਦੇ ਵਿੱਚ ਵੀ ਸੂਟ ਆਏ ਨੇ ਬੜੇ ਆ। ਪਹਿਲਾਂ ਟੌਪ ਐਂਡ ਬਾਟਮ ਦੀਆਂ 5 ਮੀਟਰ ਆਲ ਓਵਰ ਸੂਟ ਆਏ ਸੀ, ਹੁਣ ਇਹਨਾਂ ਨਾਲ ਦੁਪੱਟਾ ਆ ਗਿਆ ਸਿਲਕ ਦਾ। ਸਿਲਕ ਦਾ ਪਲੇਨ ਬਾਟਮ ਨਾਲ ਆ ਗਿਆ ਤੇ ਬਰੋਕੇਟ ਦੇ ਜਿਹੜੇ ਸੂਟ ਨੇ ਟ੍ਰੈਂਡ ਬਹੁਤ ਕਰ ਰਹੇ ਨੇ। ਵਿੰਟਰ ਸੀਜ਼ਨ ਆ ਗਿਆ ਤੇ ਵਿੰਟਰ ਸੀਜ਼ਨ ਦੇ ਵਿੱਚ ਜਿਹੜਾ ਬਰੋਕੇਟ ਹੈ ਉਹ ਟ੍ਰੈਂਡ ਬਹੁਤ ਜ਼ਿਆਦਾ ਕਰਦਾ। ਇਹਨਾਂ ਵਿੱਚ ਜਿਹੜੇ ਕਿ ਰੰਗ 5-6 ਨੇ ਬੇਸਿਕ, ਪਰ ਇਹ ਹੈ ਕਿ ਜਿਹੜਾ ਉੱਪਰ ਡਿਜ਼ਾਈਨ ਹੋਇਆ ਹੈ ਸ਼ਰਟਾਂ ਦੇ ਉੱਪਰ ਪ੍ਰਿੰਟ ਹੋਇਆ ਵੱਖਰਾ ਵੱਖਰਾ, ਰੰਗ ਹੋਰ ਵੀ ਹੈਗੇ ਨੇ। ਉਹਦੇ ਲਈ ਤੁਸੀਂ ਮੈਨੂੰ ਮੇਰੇ ਨੰਬਰ ਜਾ ਕੇ ਇਹਨਾਂ 'ਚੋਂ ਇੱਕ ਸਕਰੀਨਸ਼ਾਟ ਸੈਂਡ ਕਰ ਦੇਣਾ ਤੇ ਫਿਰ ਮੈਂ ਤੁਹਾਨੂੰ ਜਿਹੜੇ ਇਹਦੇ ਨਾਲ ਰਿਲੇਟਡ ਹੋਰ ਕਲਰ ਹੋਣਗੇ ਉਹ ਮੈਂ ਤੁਹਾਨੂੰ ਜਿਹੜੇ ਕਿ ਸੈਂਡ ਕਰ ਦਿਆਂਗੀ। ਇਹ ਬੁਟੀਕ ਕਲੈਕਸ਼ਨਾਂ ਨੇ, ਹੈਵੀ ਬਾਟਮ ਨਾਲ ਹੈਵੀ ਸ਼ਰਟ, ਦੁਪੱਟਾ ਬਹੁਤ ਪਿਆਰਾ ਨੈਟ ਔਰਗੈਂਜ਼ਾ ਦਾ ਆਏਗਾ। ਕਲਰ ਜਿਹੜਾ ਹੈਗੀ ਇਹਦੇ ਵਿੱਚ ਵੀ ਸਿੰਗਲ ਹੀ ਆਏਗਾ। ਇਹਦੇ ਫਰੰਟ ਤੇ ਫੁੱਲ ਹੈਵੀ ਹੈ, ਬਾਟਮ ਹੈਵੀ ਹੈ, ਸਲੀਵਸ ਹੈਵੀ ਆਉਣਗੀਆਂ, ਘੇਰਾ ਪੂਰਾ ਬਣਿਆ ਹੋਇਆ ਹੈ। ਇਹ ਵੀ ਨੈਟ ਔਰਗੈਂਜ਼ਾ ਦਾ ਦੁਪੱਟਾ, ਔਰਗੈਂਜ਼ਾ ਦਾ ਦੁਪੱਟਾ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਿਹਾ। ਦੁਪੱਟਾ ਜਿਹੜਾ ਸ਼ਰਟ ਹੈ ਫੁਲਕਾਰੀ ਸਟਾਈਲ ਦਾ ਆਏਗਾ। 3400 ਦੇ ਵਿੱਚ ਬਹੁਤ ਹੀ ਪਿਆਰਾ ਬੰਦਨੀ ਸਟਾਈਲ ਦਾ ਵਰਕ ਆਇਆ, ਦੁਪੱਟਾ ਬਹੁਤ ਹੈਵੀ ਹੈ, ਸ਼ਰਟ ਤੇ ਵੀ ਵਰਕ ਹੈ। ਸੂਟ ਜਿੰਨੇ ਵੀ ਮੈਂ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਰੰਗ, ਡਿਜ਼ਾਈਨ, ਪੈਟਰਨ ਜੋ ਵੀ ਇਹਨਾਂ ਦੇ ਹੈਗੇ ਨੇ ਉਹ ਸਾਰੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਆ। ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਸਟੇਟਸ ਵੇਖਣਾ ਹੈ ਤਾਂ ਵੀ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ ਵੀ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਤੇ ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਜਿਹੜੇ ਸੂਟਾਂ ਦੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਆ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.